ਬੜੀ ਹੋ ਗਈ, ਬੜੀ ਹੋ ਗਈ, ਰਹਿਣ ਦੋ।
ਰਹਿਣ ਦੋ, ਰਹਿਣ ਦੋ, ਰਹਿਣ ਦੋ, ਬਸ ਕਰੋ।
ਭਾਜੀ, ਨਕਲੀ ਪਿਸਤੌਲ।
ਬਸ ਕਰੋ, ਬਸ ਕਰੋ, ਬਸ ਕਰੋ।
ਤੇ ਇੱਕ ਕੁੜੀ ਨੇ ਲੁੱਟਣ ਆਏ ਦੋ ਲੁਟੇਰਿਆਂ ਨੂੰ ਚੰਗਾ ਸਬਕ ਸਿਖਾਇਆ ਹੈ। ਕੁੜੀ ਨੇ ਲੁਟੇਰਿਆਂ ਨਾਲ ਹੱਥੋਂ ਪਾਈ ਕੀਤੀ, ਜਿਸ ਤੋਂ ਬਾਅਦ ਦੋਵਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਦੋਵਾਂ ਨੂੰ ਕਾਬੂ ਕਰ ਲਿਆ ਗਿਆ ਤੇ ਬਾਅਦ 'ਚ ਪੁਲਿਸ ਦੇ ਹਵਾਲੇ ਕੀਤਾ ਗਿਆ। ਦੋਵੇਂ ਹੀ ਲੁਟੇਰਿਆਂ ਵੱਲੋਂ ਕੁੜੀ ਅਤੇ ਉਸ ਦੇ ਮਾਮੇ ਨੂੰ ਪਿਸਤੌਲ ਦਿਖਾ ਕੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਕੁੜੀ ਨੇ ਦਲੇਰੀ ਦਿਖਾਉਂਦਿਆਂ ਲੁਟੇਰਿਆਂ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਲੋਕ ਇਕੱਠੇ ਹੋ ਗਏ ਅਤੇ ਉਹਨਾਂ ਵੱਲੋਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ। ਦੋਵਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਦੋਵੇਂ ਲੁਟੇਰੇ ਪੰਜਾਬੀ ਸਨ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਗੁਰਸਿੱਖ ਦੱਸਿਆ ਜਾ ਰਿਹਾ ਹੈ। ਦੋਵਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ ਹੈ ਅਤੇ ਬਾਅਦ 'ਚ ਪੁਲਿਸ ਦੇ ਹਵਾਲੇ ਕੀਤਾ ਗਿਆ। ਇਸ ਦੌਰਾਨ ਕੁੜੀ ਦਾ ਅਤੇ ਦੂਜੀਆਂ ਔਰਤਾਂ ਦਾ ਗੁੱਸਾ ਵੀ ਲੁਟੇਰਿਆਂ ਤੇ ਫੁੱਟਿਆ। ਦੋਵਾਂ ਦੀ ਚੱਪਲਾਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਉੱਥੇ ਹੀ ਮੌਕੇ ਤੇ ਮੌਜੂਦ ਨੌਜਵਾਨਾਂ ਵੱਲੋਂ ਅਤੇ ਦੂਜੇ ਵਿਅਕਤੀਆਂ ਵੱਲੋਂ ਦੋਵਾਂ ਲੁਟੇਰਿਆਂ ਨੂੰ ਚੰਗਾ ਸਬਕ ਸਿਖਾਇਆ ਗਿਆ। ਦੋਵਾਂ ਦੀ ਡੰਡਿਆਂ ਸੋਟਿਆਂ ਨਾਲ ਕੁੱਟਮਾਰ ਹੋਈ, ਦੋਵਾਂ ਦਾ ਕੁਟਾਪਾ ਚਾੜਿਆ ਗਿਆ ਅਤੇ ਬਾਅਦ 'ਚ ਦੋਵਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ।
ਬੜੀ ਹੋ ਗਈ, ਬੜੀ ਹੋ ਗਈ, ਰਹਿਣ ਦੋ।
ਰਹਿਣ ਦੋ, ਰਹਿਣ ਦੋ, ਰਹਿਣ ਦੋ, ਬਸ ਕਰੋ। ਬਸ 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 ਬਸ, ਮਾਰ ਦਿਓ, ਮਰ ਜੂ, ਮਰ ਜੂ। ਓਏ ਆਂਟੀ, ਬਸ ਕਰੋ, ਬਸ ਕਰੋ, ਬਸ ਕਰੋ।
ਤੇ ਮਾਮਲਾ ਗੁਰਦਾਸਪੁਰ ਦੇ ਪਿੰਡ ਨੱਤ ਦਾ ਹੈ, ਜਿੱਥੇ ਕਿ ਸਕੂਟੀ ਤੇ ਆਪਣੇ ਮਾਮੇ ਨਾਲ ਜਾ ਰਹੀ ਭਾਣਜੀ ਨੂੰ ਦੋ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਤੇ ਲੁੱਟਣ ਦੀ ਕੋਸ਼ਿਸ਼ ਕੀਤੀ। ਦੋਵੇਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਮਾਮਾ ਭਾਣਜੀ ਨੂੰ ਪਿਸਤੌਲ ਦਿਖਾ ਕੇ ਲੁੱਟਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਲੜਕੀ ਨੇ ਇਸ ਦੌਰਾਨ ਦਲੇਰੀ ਦਿਖਾਉਂਦਿਆਂ ਲੁਟੇਰਿਆਂ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ ਅਤੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਦੋਵਾਂ ਲੁਟੇਰਿਆਂ ਨੂੰ ਪਿਸਤੌਲ ਸਮੇਤ ਫੜ ਕੇ ਥਾਣਾ ਰੰਗੜ ਨੰਗਲ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ।
ਭਾਜੀ, ਨਕਲੀ ਪਿਸਤੌਲ। ਮੇਰੇ ਦੁਆਲੇ ਪਿਸਤੌਲ।
ਓਏ ਆਹ ਕੂਲ
ਤੁਹਾਡੀ ਭੈਣ ਉੱਠਦਾ ਉੱਠ। ਕੀਤਾ ਕੀਤਾ ਕਿਉਂ ਨਹੀਂ ਦਾ ਬੋਲ ਭੈਣ ਤੋਂ ਪਾੜ ਲਈ ਓਏ। ਤੁਸੀਂ ਦੋਵਾਂ ਨੇ ਖੇਸ ਨਾ ਖੇਸ ਤੇ ਤੇ
ਇਹਦੀ ਫੜ ਇਹਨੂੰ, ਭੱਜਣਾ ਨਹੀਂ।
ਭੱਜੀ ਨਾ, ਭੱਜੀ ਨਾ, ਚੱਲ ਉੱਧਰ, ਭੱਜੀ ਨਾ, ਚੱਲ ਉੱਧਰ, ਚੱਲ ਜਾ ਇੱਧਰ ਆ ਜਾ।
ਕਰੀ ਦੀ ਇਦਾਂ ਵਗਦਾ ਹੁੰਦਾ ਲਹੂ। ਉਹਨਾਂ ਦੇ ਕਿੱਦਾਂ ਲਾ ਗਏ ਆ ਹੈ? ਉਹਨਾਂ ਦੇ ਕਿੱਦਾਂ ਲਾ ਗਏ ਆ?
ਹਾਲਾਂਕਿ ਇਸ ਦੌਰਾਨ ਕਾਬੂ ਕੀਤਾ ਨੌਜਵਾਨ ਨੇ ਕਹਿੰਦਾ ਸੁਣਾਈ ਦਿੱਤਾ ਕਿ ਉਹਨਾਂ ਵੱਲੋਂ ਜੋ ਪਿਸਤੌਲ ਦਿਖਾਇਆ ਗਿਆ ਸੀ, ਉਹ ਅਸਲੀ ਨਹੀਂ ਸਗੋਂ ਨਕਲੀ ਸੀ, ਪਰ ਬਾਅਦ ਵਿੱਚ ਪੁਲਿਸ ਨੇ ਦੋਵਾਂ ਕੋਲੋਂ ਵਾਰਦਾਤ 'ਚ ਵਰਤਿਆ ਜਾਣ ਵਾਲਾ ਨਜਾਇਜ਼ ਪਿਸਤੌਲ ਅਤੇ ਮੌਕੇ ਤੇ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਹੈ। ਫਿਲਹਾਲ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਇਸ ਤੋਂ ਪਹਿਲਾਂ ਹੀ ਇਸ ਦਲੇਰ ਕੁੜੀ ਨੇ ਅਤੇ ਲੋਕਾਂ ਨੇ ਦੋਵਾਂ ਨੂੰ ਚੰਗਾ ਸਬਕ ਸਿਖਾਇਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.